ਕਿਸਾਨੀ ਅੰਦੋਲਨ ਦੇ ਵਿੱਚ ਜਿੱਥੇ ਸ਼ੁਭਦੀਪ ਸ਼ਹੀਦ ਹੁੰਦਾ ਤੇ ਉੱਥੇ ਇਸ ਪਰਿਵਾਰ ਦਾ ਵੀ ਜਿਹੜਾ ਇੱਕ ਬੱਚਾ ਸ਼ਹੀਦ ਹੋਇਆ। ਚਲੋ, ਜਦੋਂ ਹੁਣ ਸ਼ੁਭਕਰਨ ਦੀ ਮੰਗ ਰੱਖੀ ਸੀ, ਨਾਲ ਇਹਨਾਂ ਦੀ ਮੰਗ ਵੀ ਰੱਖ ਦੇਣੀ ਚਾਹੀਦੀ।
ਦੇਖੋ ਜੀ, ਸ਼ੁਭਕਰਨ ਦਾ ਇੱਕ ਅਲੱਗ ਮੈਟਰ ਸੀਗਾ। ਹੁਣ ਉਹਦੇ ਅੱਜ ਆਪਾਂ ਅੰਤਮ ਅਰਦਾਸ 'ਚ ਪਹੁੰਚੇ ਆ। ਇਹ ਜਿਹੜਾ ਜੇ ਇੱਥੇ ਆਪਾਂ ਦੋਨੋਂ ਇਕੱਠੀਆਂ ਰੱਖਦੇ, ਇਹੀ ਗੱਲ ਆ ਵੀ ਜਦੋਂ ਆਪਣਾ ਗੁਰਜੰਟ ਸਿੰਘ ਸ਼ਹੀਦ ਹੋਇਆ ਵੀਰ, ਸ਼ੁਭਕਰਨ ਦੀ ਜਿਹੜੀ ਆ ਖਬਰ ਜ਼ਿਆਦਾ ਵਾਇਰਲ ਹੋਣ ਕਰਕੇ ਇੱਥੇ ਮੈਂ ਕਈਆਂ ਵੀਰਾਂ ਨਾਲ ਗੱਲ ਕੀਤੀ, ਕਹਿੰਦੇ ਸਾਨੂੰ ਗੁਰਜੰਟ ਸਿੰਘ ਬਾਰੇ ਪਤਾ ਹੀ ਨਹੀਂ ਲੱਗਿਆ। ਪਰ ਜੋ ਸ਼ੁਭਕਰਨ ਵੀਰ ਦੀ ਹੈਲਪ ਹੋਈ ਆ, ਉਹ ਕਿਤੇ ਨਾ ਕਿਤੇ ਇਸ ਪਰਿਵਾਰ ਦੀ ਉਨੀ ਹੈਲਪ ਨਹੀਂ ਹੋਈ। ਤੇ ਹੁਣ ਗੁਰਜੰਟ ਸਿੰਘ ਇੱਕੋ ਹੀ ਕਮਾਉਣ ਵਾਲਾ ਹੈਗਾ ਸੀਗਾ, ਉਹ ਵੀ ਅੰਦੋਲਨ ਦੇ ਲਈ ਸ਼ਹੀਦ ਹੋ ਗਿਆ ਵੀਰ।
2 ਏਕੜ ਦਾ ਜਾਣੀ ਕਿ ਮਾਲਕ ਦੱਸਿਆ ਜਾ ਰਿਹਾ ਗੁਰਜੰਟ ਸਿੰਘ।
ਹਾਂਜੀ, ਨਹੀਂ, 2 ਏਕੜ ਚੋਂ ਵੀ ਅੱਧਾ ਕਿੱਲਾ ਵੇਚੀ ਆ ਜੀ, ਜਦੋਂ ਬਾਪ ਜੀ ਇਹਨਾਂ ਦੇ ਬਹੁਤ ਬਿਮਾਰ ਸੀਗੇ, ਉਹਨਾਂ ਦੇ ਇਲਾਜ ਤੇ ਲੱਗੇ ਆ। ਪਰਿਵਾਰ ਬਹੁਤ ਗਰੀਬ ਹੈ।
ਸ਼ਹੀਦਾਂ ਨਾਲ ਵੀ ਕਿਤੇ ਮਤੇਰ ਵਾਲਾ ਸਲੂਕ ਹੁੰਦਾ ਹੈ, ਵਿਤਕਰਾ ਹੁੰਦਾ ਜਾ ਰਿਹਾ, ਜਿਵੇਂ ਦੇਖ ਰਹੇ ਹੋ ਤੁਸੀਂ।
ਸ਼ਹੀਦਾਂ ਨਾਲ ਜਥੇਬੰਦੀਆਂ ਤਾਂ ਨਹੀਂ ਕਰਦੀਆਂ, ਪਰ ਲੋਕਾਂ ਦਾ ਕਹਿਣਾ, ਕਈ ਪਿਛਲੇ ਅੰਦੋਲਨ 'ਚ ਇਹ ਗੱਲ ਕਹਿੰਦੇ ਸੀਗੇ ਕਿ ਜਿਹੜੇ ਇੱਥੇ ਦਰੀਆਂ ਤੇ ਬੈਠੇ ਸੀ ਮਰ ਜਾਂਦੇ, ਉਹਨਾਂ ਨੂੰ ਸ਼ਹੀਦ ਕਿੱਦਾਂ ਕਹਿ ਲਈਏ। ਦੇਖੋ ਜੀ, ਜੇਕਰ ਦਿੱਲੀ ਅੰਦੋਲਨ ਦੂਸਰਾ ਨਾ ਚੱਲਦਾ, ਗੁਰਜੰਟ ਵੀਰ ਘਰੋਂ ਨਾ ਜਾਂਦਾ, ਤੇ ਮਤਲਬ ਕਿ ਕਿੱਦਾਂ ਸ਼ਹੀਦ ਹੁੰਦਾ? ਕਿ ਜਿਵੇਂ ਵੀਰ ਸ਼ੁਭਕਰਨ ਨੂੰ ਸ਼ਹੀਦ ਦਾ ਦਰਜਾ ਦਿੱਤਾ, ਇਦਾਂ ਹੀ ਅਸੀਂ ਕਹਿੰਦੇ ਆ ਵੀ ਸਰਕਾਰ ਗੁਰਜੰਟ ਸਿੰਘ ਵੀਰ ਨੂੰ ਸ਼ਹੀਦ ਦਾ ਦਰਜਾ ਦੇਵੇ। ਇਹ ਕਿਤੇ ਨਾ ਕਿਤੇ ਇੱਕ ਨਾ ਇਹ ਜਿਹੜੀ ਆ ਗੁਰਜੰਟ ਸਿੰਘ ਦੀ ਖਬਰ ਹੈ, ਇਹ ਅੱਗੇ ਨਹੀਂ ਆਈ ਜੀ। ਤੁਹਾਨੂੰ ਵੀ ਪਤਾ, ਤੁਹਾਨੂੰ ਇੱਥੇ ਆਣ ਕੇ ਮੇਰੇ ਹਿਸਾਬ ਨਾਲ ਪਤਾ ਲੱਗਿਆ ਹੋਣਾ।
ਹਾਂ, ਸਹੀ ਹੈ।
ਗੱਲ ਤਾਂ ਫਿਰ ਉੱਥੇ ਆ ਗਈ ਨਾ। ਹਰੇਕ ਉਸ ਇਨਸਾਨ ਦਾ ਜਿਹਦੇ ਕੋਲ ਜ਼ਮੀਨ ਹੈ, ਜਿਹੜਾ ਕਿਸਾਨੀ ਨਾਲ ਜੁੜਿਆ ਜਾਂ ਨਹੀਂ ਵੀ ਜੁੜਿਆ, ਉਹ ਇਸ ਪਰਿਵਾਰ ਨਾਲ ਖੜੇ, ਇਸ ਪਰਿਵਾਰ ਦੀ ਮਦਦ ਕਰੇ।
ਕੈਮਰਾ ਮੈਨੂੰ ਕਹਿਣਾ ਦਿਖਾ ਦੇ ਇਹ ਗੁੱਡੀ, ਜੋ ਗੁਰਜੰਟ ਸਿੰਘ ਸਾਡਾ ਵੀਰ ਸ਼ੰਭੂ ਬਾਰਡਰ ਤੇ ਜਾਣੀ ਕਿ ਕਿਸਾਨੀ ਮੋਰਚੇ ਦੇ ਵਿੱਚ ਗਿਆ ਸੀ, ਜਦੋਂ ਟਰੈਕਟਰ ਲੈ ਕੇ ਜਾ ਰਹੀ ਸੀ ਤੇ ਉਧਰੋਂ ਇੱਕ ਟਿੱਪਰ ਦੇ ਵਿੱਚ ਵੱਜਦਾ ਤੇ ਟਿੱਪਰ ਦੇ ਵਿੱਚ ਵੱਜ ਕੇ ਉੱਥੇ ਗੁਰਜੰਟ ਸਿੰਘ ਦੀ ਮੌਤ ਹੋ ਜਾਂਦੀ ਹੈ। ਉਹ ਗੁਰਜੰਟ ਸਿੰਘ ਵੀ ਉਸ ਜਾਣੀ ਕਿ ਅੰਦੋਲਨ ਦਾ ਇੱਕ ਸ਼ਹੀਦ ਹੈ। ਪਰ ਇਸ ਪਰਿਵਾਰ ਦੀ ਵੀ ਮਦਦ ਕਰਨੀ ਚਾਹੀਦੀ ਹੈ, ਜਥੇਬੰਦੀਆਂ ਨੂੰ ਬਾਂਹ ਫੜਨੀ ਚਾਹੀਦੀ ਹੈ, ਸਰਕਾਰ ਨੂੰ ਜਾਣੀ ਕਿ ਦਬਾਅ ਬਣਾਉਣਾ ਚਾਹੀਦਾ ਸਰਕਾਰ ਤੇ, ਜਾਣੀ ਕਿ ਇਸ ਬੱਚੀ ਦੀ ਵੀ ਜਾਣੀ ਕਿ ਨੌਕਰੀ ਦਵਾਈ ਜਾਵੇ, ਜਿਵੇਂ ਕਿ ਸਾਡੀ ਭੈਣ ਨੂੰ, ਸ਼ੁਭਕਰਨ ਦੀ ਭੈਣ ਨੂੰ ਨੌਕਰੀ ਦਵਾਈ ਗਈ ਹੈ। ਕਿਸਾਨੀ ਅੰਦੋਲਨ ਚੱਲਦਾ, ਕਿਸਾਨੀ ਅੰਦੋਲਨ ਦੇ ਵਿੱਚ ਜਿੱਥੇ ਸ਼ੁਭਦੀਪ ਸ਼ਹੀਦ ਹੁੰਦਾ ਤੇ ਉੱਥੇ ਇਹ ਪਰਿਵਾਰ ਵੀ ਜਾਣੀ ਕਿ ਅੱਜ ਭੋਗ ਤੇ ਪਹੁੰਚਿਆ, ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਇਆ ਤੇ ਇਸ ਪਰਿਵਾਰ ਦਾ ਵੀ ਜਿਹੜਾ ਇੱਕ ਬੱਚਾ ਸ਼ਹੀਦ ਹੋਇਆ, ਪੂਰੀ ਜਾਣਕਾਰੀ ਲਵਾਂਗੇ। ਇਹ ਉਹਨਾਂ ਦੇ ਮਾਤਾ ਜੀ ਨੇ ਤੇ ਇਹ ਉਹਨਾਂ ਦੇ ਬੱਚੇ ਨੇ, ਜਿਹੜਾ ਵੀਰ ਸਾਡਾ ਸ਼ਹੀਦ ਹੋਇਆ ਸ਼ੰਭੂ ਬਾਰਡਰ ਤੇ, ਜਿਹੜਾ ਹੁਣ ਮੋਰਚਾ ਲੱਗਾ ਹੋਇਆ ਕਿਸਾਨੀ ਅੰਦੋਲਨ ਦੇ ਵਿੱਚ। ਮਾਤਾ ਜੀ, ਕਿੰਨਾ ਟਾਈਮ ਹੋ ਗਿਆ ਸੀ ਜਦੋਂ ਬੇਟਾ ਘਰੋਂ ਗਿਆ ਆਪਣਾ ਜੀ?
9 ਵਜੇ ਗਏ ਆ।
9 ਵਜੇ ਗਏ ਆ ਜੀ।
ਅਰਦਾਸ ਕਰਕੇ ਗੁਰਦੁਆਰੇ।
ਅਰਦਾਸ ਕਰਕੇ ਗੁਰਦੁਆਰਿਓਂ ਗਏ ਆ।
ਅੱਛਾ।
ਹਾਂ, ਤੇ ਉੱਥੇ ਜਾ ਕੇ ਸਾਰੀ ਰਾਤ ਟਰਾਲੇ 'ਚ ਤੁਰਿਆ ਗਿਆ ਹੈ।
ਅੱਛਾ।
ਤੇ 5 ਵਜੇ ਚਾਹ ਪੀਤੀ ਆ।
ਜੀ।
ਤੇ ਚਾਹ ਪੀ ਕੇ ਮੂਹਰੇ ਬਹਿ ਗਿਆ ਹੈ।
ਇੱਧਰ ਇੱਧਰ ਹੀ ਹੋਣਾ ਮੈਂ। ਅੱਛਾ ਜੀ।
ਤੇ ਉੱਥੋਂ ਮੁੜ ਕੇ ਫਿਰ 15 ਕੁ ਮਿੰਟ ਗਿਆ ਗਾਂਹ ਤੇ ਐਕਸੀਡੈਂਟ ਹੋ ਗਿਆ।
ਐਕਸੀਡੈਂਟ ਕਾਹਦੇ ਨਾਲ ਹੋ ਗਿਆ ਉੱਥੇ?
ਉੱਥੇ ਉਹ ਟਰਾਲਾ ਹੈ।
ਅੱਛਾ, ਇਹ ਟਿੱਪਰ 'ਚ ਵੱਜਿਆ?
ਹਾਂ, ਹਾਂਜੀ।
ਜੀ। ਪਰਿਵਾਰ ਦੇ ਵਿੱਚ ਹੁਣ ਕੌਣ ਕੌਣ ਆਪਣੇ?
ਇੱਕ ਸਭ ਤੋਂ ਵੱਡੀ ਮੈਂ ਆ ਤੇ ਉਹ ਮਾਤਾ ਤੇ ਉਹਦੀ ਘਰ ਵਾਲੀ ਆ ਤੇ ਦੋ ਆ ਬੱਚੇ ਆ, ਬੇਟੀ ਤੇ ਬੇਟਾ।
ਜੀ। ਜੀ। ਜੀ।
ਤੇ ਇੱਕ ਭੈਣ ਆ।
ਕਮਾਉਣ ਵਾਲਾ ਕੋਈ ਨਹੀਂ।
ਉਹ ਕਮਾਉਣ ਵਾਲਾ ਕੋਈ ਨਹੀਂਗਾ।
ਤੇ ਪੈਲੀ ਕਿੰਨੀ ਕੁ ਦੱਸੀ ਜਾ ਰਹੀ?
2 ਕਿੱਲੇ।
2 ਕਿੱਲੇ।
ਹਾਂਜੀ।
ਇਹ ਕਮਾਊ ਇਕੱਲਾ ਪੁੱਤ ਇਹੀ ਸੀ?
ਹਾਂਜੀ, ਇਹੀ ਸੀ।
ਜੀ। ਅੱਛਾ, ਤੁਸੀਂ ਉਸ ਟਾਈਮ ਨਾਲ ਸੀ ਗਈ?
ਨਹੀਂ ਜੀ, ਮੈਂ ਹੀ ਮਗਰੋਂ ਗਏ ਜਦੋਂ ਦੱਸਿਆ।
ਜੀ।
ਉਦੋਂ ਮੈਂ ਤਾਇਆ ਜੀ ਹਾਂ।
ਜੀ।
ਹਾਂ, ਉਦੋਂ ਫਿਰ ਅਸੀਂ ਪਹੁੰਚੇ ਉੱਥੇ ਜਾ ਕੇ।
ਜੀ।
ਜਾਂਦੇ ਨੂੰ ਬਸ ਸ਼ਹੀਦ ਹੋਇਆ ਪਿਆ ਸੀ।
ਅੱਛਾ।
ਹਾਂ, ਤੇ ਮੁੜ ਕੇ ਬਸ ਅਸੀਂ ਹਸਪਤਾਲ ਲੈ ਗਏ ਆ।
ਜੀ।
ਤੇ ਬਸ ਉਹਨਾਂ ਨੇ ਆਖਿਆ ਵੀ ਡੱਲੇਵਾਲ ਸਾਹਿਬ ਵੀ ਨਾਲ ਰਿਹਾ ਸਾਡੇ।
ਜੀ।
ਤੇ ਬਸ ਉੱਥੇ ਜਾ ਕੇ ਮੌਕੇ ਤੇ ਬਸ ਆਹ ਗੱਲ ਹੋਈ। ਫਿਰ ਇਹ ਖਨੌਰੀ ਬਾਰਡਰ ਤੇ ਲੈ ਗਏ ਆ।
ਅੱਛਾ।
ਉੱਥੋਂ ਲੈ ਕੇ ਆਂਦਾ ਪੁੱਤ।
ਜੀ।
ਹਾਂ, ਬਸ ਆਹ।
ਕੀ ਲੱਗਦਾ ਜਿਹੜਾ ਮਨੋਬਲ ਕਿਸਾਨਾਂ ਦੇ ਵਿੱਚ ਵਧੂਗਾ ਜਾਂ ਟੁੱਟੂਗਾ, ਜਿਹੜੇ ਹਿਸਾਬ ਨਾਲ ਤੁਹਾਡਾ ਇੱਕ ਪੁੱਤ ਚਲਾ ਗਿਆ, ਤੁਹਾਨੂੰ ਜਿਹੜਾ ਕਮਾਈ ਦਾ ਸਾਧਨ ਸੀ ਤੁਹਾਡਾ ਰੁਕ ਗਿਆ, ਤੁਹਾਡੀ ਹੁਣ ਬਾਂਹ ਫੜਨ ਨੂੰ ਕੋਈ ਵੀ ਅੱਗੇ ਨਹੀਂ ਵਧ ਰਿਹਾ, ਜਾਣੀ ਕਿ ਕੀ ਲੱਗਦਾ ਮਾਵਾਂ ਦਾ ਜਿਹੜਾ ਦਿਲ ਟੁੱਟ ਜੂ ਇਸ ਤਰ੍ਹਾਂ?
ਇਹ ਕਿਸਾਨ ਤਾਂ ਨਾਲ ਆ ਸਾਡੇ, ਕਿਸਾਨ ਜਥੇਬੰਦੀ ਦਾ ਦੀ ਵੀ ਤੁਸੀਂ ਨਾਲ ਆ, ਕੋਈ ਨਹੀਂ, ਜੋ ਮਾਲਕ ਨੇ ਕੀਤਾ ਉਹੀ ਹੋਣਾ ਸੀ, ਉਹਦੀ ਹੋਣੀ ਉੱਥੇ ਆਈ ਸੀ ਉਹ ਉੱਥੇ।
ਮਾਲਕ ਨੇ ਤਾਂ ਕਰਿਆ, ਚਲੋ ਉਹ ਤਾਂ ਕਿਸੇ ਦੀ ਮੌਤ ਕਿਤੇ ਵੀ ਹੋ ਸਕਦੀ ਹੈ, ਜਥੇਬੰਦੀ ਨੇ ਵਿਸ਼ਵਾਸ ਦਿਵਾਇਆ ਵੀ ਉਹਨਾਂ ਦੀ ਜਿਹੜੀ ਮਦਦ?
ਤੁਹਾਡੇ ਨਾਲ ਡੱਲੇਵਾਲ ਸਾਹਿਬ ਨੇ ਕਿਹਾ ਵੀ ਤੁਹਾਡੇ ਨਾਲ ਚੱਲਾਂਗੇ, ਜਿਵੇਂ ਪਰਿਵਾਰ ਘਰ ਦਾ ਚੱਲਦਾ ਉਵੇਂ ਤੁਹਾਡੇ ਨਾਲ ਚੱਲਾਂਗੇ। ਅੱਧੀ ਰਾਤ ਵੀ ਆਉਂਦਾ ਸਾਨੂੰ ਫੋਨ ਕਰੋ, ਅਸੀਂ ਤੁਹਾਡੇ ਕੋਲ ਪਹੁੰਚਾਂਗੇ, ਹਾਜ਼ਰ ਖੜੇ ਹਾਂ।
ਜੀ।
ਮਤਲਬ ਡੱਲੇ ਬਹੁਤ ਸਾਨੂੰ ਜਥੇਬੰਦੀਆਂ ਨੇ ਸਾਥ ਦਵਾਇਆ।
ਤੁਹਾਡੇ ਘਰ ਵੀ ਕੋਈ ਗਿਆ ਜਦੋਂ ਪਤਾ ਲੱਗਦਾ ਮੌਤ ਹੋ ਜਾਂਦੀ ਆ?
ਗਏ ਆ ਜੀ, ਸਾਰੇ ਪਹੁੰਚੇ ਬਹੁਤ।
ਕੌਣ ਕੌਣ ਗਏ ਸੀ?
ਇਹ ਜੀ ਮਤਲਬ ਉੱਥੇ ਤਾਂ ਗਿਣੇ ਨਹੀਂ ਜਾਂਦੇ ਸੀ ਵੀ ਕਿੰਨੇ।
ਜੀਰਾ ਗਿਆ ਜੀ, ਸੰਯੁਕਤ ਮੋਰਚੇ ਵੱਲੋਂ ਕ੍ਰਾਂਤੀਕਾਰੀ ਯੂਨੀਅਨ ਦਾ ਪੰਜਾਬ ਪ੍ਰਧਾਨ ਬਲਦੇਵ ਸਿੰਘ ਜੀਰਾ ਪਹੁੰਚੇ ਆ।
ਜੀ।
ਹੋਰ ਵੀ ਅਕਾਦੀਆਂ ਵਾਲੇ ਜਿਹੜੇ ਨਹੀਂ ਵੀ ਪਹੁੰਚੇ ਆਗੂ, ਜਥੇਬੰਦੀਆਂ ਜਿਹੜੀਆਂ ਨਹੀਂ ਵੀ ਪਹੁੰਚੀਆਂ ਉਹਨਾਂ ਦੇ ਵੀ ਆਗੂ ਪਹੁੰਚੇ ਸੀਗੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਿਹਤ ਥੋੜ੍ਹੀ ਜਿਹੀ ਡਾਊਨ ਸੀਗੀ। ਹੁਣ ਭੋਗ ਤੇ ਪੰਧੇਰ ਸਾਹਿਬ, ਸੁਰਜੀਤ ਫੂਲ ਜੀ, ਡੱਲੇਵਾਲ ਸਾਹਿਬ, ਸਾਰੇ ਆਗੂ ਪਹੁੰਚਣਗੇ, ਇਹਨਾਂ ਨੇ ਇੱਥੇ ਬਕਾਇਦਾ ਕਿਹਾ ਵੀ ਹੈ। ਤੇ ਬਾਕੀ ਇਹਨਾਂ ਨੂੰ ਪਹਿਲੇ ਦਿਨ ਤੋਂ ਹੀ ਜਦੋਂ ਵੀਰ ਦੀ ਡੈਥ ਹੋਈ ਹੈ, ਡੱਲੇਵਾਲ ਸਾਹਿਬ ਨੇ ਮੇਰੀ ਡਿਊਟੀ ਲਾਈ, ਮੈਂ ਜ਼ਿਲ੍ਹਾ ਫਿਰੋਜ਼ਪੁਰ ਤੋਂ ਆਗੂ ਹਾਂ BKU ਏਕਤਾ ਸਿੱਧੂਪੁਰ ਦਾ।
ਜੀ।
ਤੇ ਪਹਿਲੇ ਦਿਨ ਤੋਂ ਨਾਲ ਖੜਿਆ ਤੇ ਇਹ ਵੀ ਵਿਸ਼ਵਾਸ ਦਿਵਾਉਣਾ ਮੀਡੀਆ ਦੇ ਥਰੂ, ਇਹ ਸਾਡੀ ਬੇਟੀ ਆ, ਇਹਦੀ ਸ਼ਾਦੀ ਤੱਕ ਅਸੀਂ ਹੈਲਪ ਕਰਾਂਗੇ ਜਿੰਨੀ ਹੋ ਸਕੇ। ਤੇ ਇੱਕ ਸਰਕਾਰ ਤੋਂ ਨੌਕਰੀ ਦੀ ਮੰਗ ਕਰਨੇ ਆ, ਚਾਹੇ ਬੇਟੀ ਨੂੰ ਮਿਲ ਜੇ, ਚਾਹੇ ਇਹਨਾਂ ਦੀ ਮਦਰ ਨੂੰ ਮਿਲ ਜੇ, ਮਾਤਾ ਨੂੰ ਮਿਲ ਜੇ, ਗੁਰਜੰਟ ਸਿੰਘ ਦੀ ਵਾਈਫ ਨੂੰ ਤੇ ਜੋ ਵੀ ਸਹਾਇਤਾ ਹੋਈ ਵੱਧ ਤੋਂ ਵੱਧ ਕਰਾਂਗੇ ਜੀ।
ਜੀ। ਤੇ ਹੁਣ ਕਿਉਂ ਨਾ ਮੰਗ ਰੱਖੀ ਗਈ ਜਥੇਬੰਦੀ ਵੱਲੋਂ, ਜਦੋਂ ਹੁਣ ਸ਼ੁਭਕਰਨ ਦੀ ਮੰਗ ਰੱਖੀ ਸੀ, ਨਾਲ ਇਹਨਾਂ ਦੀ ਮੰਗ ਵੀ ਰੱਖ ਦੇਣੀ ਚਾਹੀਦੀ ਸੀ?
ਦੇਖੋ ਜੀ, ਸ਼ੁਭਕਰਨ ਦਾ ਇੱਕ ਅਲੱਗ ਮੈਟਰ ਸੀਗਾ। ਹੁਣ ਉਹਦੇ ਅੱਜ ਆਪਾਂ ਅੰਤਮ ਅਰਦਾਸ 'ਚ ਪਹੁੰਚੇ ਆ। ਇਹ ਜਿਹੜਾ ਜੇ ਇੱਥੇ ਆਪਾਂ ਦੋਨੋਂ ਇਕੱਠੀਆਂ ਰੱਖਦੇ, ਇਹੀ ਗੱਲ ਆ ਵੀ ਜਦੋਂ ਆਪਣਾ ਗੁਰਜੰਟ ਸਿੰਘ ਸ਼ਹੀਦ ਹੋਇਆ ਵੀਰ, ਸ਼ੁਭਕਰਨ ਦੀ ਜਿਹੜੀ ਆ ਖਬਰ ਜ਼ਿਆਦਾ ਵਾਇਰਲ ਹੋਣ ਕਰਕੇ ਇੱਥੇ ਮੈਂ ਕਈਆਂ ਵੀਰਾਂ ਨਾਲ ਗੱਲ ਕੀਤੀ, ਕਹਿੰਦੇ ਸਾਨੂੰ ਗੁਰਜੰਟ ਸਿੰਘ ਬਾਰੇ ਪਤਾ ਹੀ ਨਹੀਂ ਲੱਗਿਆ।
ਪਤਾ ਨਹੀਂ ਲੱਗਿਆ।
ਹਾਂਜੀ, ਕੋਈ ਆਪਾਂ ਨੂੰ ਵੀ ਪਤਾ ਜਿਹੜੀ ਚੀਜ਼ ਹਾਈਲਾਈਟ ਜ਼ਿਆਦਾ ਹੋਵੇ ਦੂਸਰੀ ਚੀਜ਼ ਦਾ ਨਹੀਂ ਪਤਾ ਲੱਗਦਾ। ਬਾਕੀ ਕੋਈ ਨਹੀਂ, ਮੀਡੀਆ ਵਾਲੇ ਵੀਰਾਂ ਦਾ ਮੈਂ ਸਲੂਟ ਕਰਦਾ, ਧੰਨਵਾਦ ਕਰਦਾ ਜਿਹੜੇ ਅੰਦੋਲਨ ਦੀ ਦੂਜੀ ਅੱਖ ਬਣੇ ਆ। ਜਿੰਨੀ ਵੀ ਮੀਡੀਆ ਵਾਲੇ ਵੀਰਾਂ ਨੇ ਸਾਡੀ ਹੈਲਪ ਕੀਤੀ ਹੈ, ਸੋਚ ਤੋਂ ਵੱਧ ਕੀਤੀ ਹੈ, ਸਾਡੀ ਗੱਲ ਪੂਰੇ ਜਿੱਥੋਂ ਤੱਕ ਪੰਜਾਬੀ ਬੈਠੇ ਆ ਪਹੁੰਚਾਈ ਆ। ਬਾਕੀ ਹੈਲਪ ਲਈ ਫੋਨ ਵੀ ਆ ਰਹੇ ਆ, ਪਰ ਜੋ ਸ਼ੁਭਕਰਨ ਵੀਰ ਦੀ ਹੈਲਪ ਹੋਈ ਆ ਉਹ ਕਿਤੇ ਨਾ ਕਿਤੇ ਇਸ ਪਰਿਵਾਰ ਦੀ ਉਨੀ ਹੈਲਪ ਨਹੀਂ ਹੋਈ। ਅੱਜ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੇ ਪਿਤਾ ਜੀ ਨੇ 1 ਲੱਖ ਰੁਪਈਆ ਸਭ ਤੋਂ ਪਹਿਲਾਂ ਜਿਹੜੀ ਹੈ ਮਦਦ ਕੀਤੀ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਵੀ। ਤੇ ਹੋਰ ਦਾਨੀ ਸੱਜਣਾਂ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਮਾਤਾ ਜੀ ਵੀ ਵਿਧਵਾ ਨੇ, ਇਹਨਾਂ ਦੇ ਹਸਬੈਂਡ ਦੀ ਜਿਹੜਾ ਗੁਰਜੰਟ ਸਿੰਘ ਦੇ ਫਾਦਰ ਦੀ ਡੈਥ ਹੋਈ ਹੈ, ਅੱਧਾ ਕਿੱਲਾ ਜ਼ਮੀਨ ਵੇਚ ਕੇ ਉਹਨਾਂ ਦੇ ਉੱਪਰ ਲਾਈ, ਉਹ ਵੀ ਨਹੀਂ ਬਚੇ। ਹੁਣ ਗੁਰਜੰਟ ਸਿੰਘ ਇੱਕੋ ਹੀ ਕਮਾਉਣ ਵਾਲਾ ਹੈਗਾ ਸੀਗਾ, ਉਹ ਵੀ ਅੰਦੋਲਨ ਦੇ ਲਈ ਸ਼ਹੀਦ ਹੋ ਗਿਆ ਵੀਰ। ਤੇ ਅਸੀਂ ਉਹਨੂੰ ਤਾਂ ਮੋੜ ਨਹੀਂ ਲਿਆ ਸਕਦੇ, ਕਿਉਂਕਿ ਮਾਤਾ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਉਹਦੀ ਜਗ੍ਹਾ 'ਤੇ ਖੜ੍ਹ ਕੇ ਮਾਤਾ ਜੀ ਦਾ ਦੇ ਪਰਿਵਾਰ ਦੀ ਪੂਰੀ ਸੇਵਾ ਕਰਾਂਗੇ, ਹੈਲਪ ਕਰਾਂਗੇ।
ਜੀ, ਕੱਲੀ ਹੈਲਪ ਦੀ ਗੱਲ ਨਾ ਉਹ ਵੀ ਹੈਲਪ ਕਰਾਂਗੇ ਕਰਾਂਗੇ, ਕਰਨੀ ਹੀ ਚਾਹੀਦੀ ਹੈ, ਬਣਦੀ ਸੀ ਇਹਨਾਂ ਦੀ। ਜਥੇਬੰਦੀਆਂ ਅੱਜ ਜਾਣੀ ਕਿ ਜੇ ਸ਼ੁਭਕਰਨ ਦੇ ਨਾਲ ਖੜੀਆਂ ਸੀ, ਇਸ ਪਰਿਵਾਰ ਦੇ ਨਾਲ ਵੀ ਖੜਨਾ ਚਾਹੀਦਾ ਸੀ।
ਦੇਖੋ ਜੀ, ਇਹ ਬਾਪੂ ਜੀ ਮੌਕੇ ਤੇ ਖੜੇ ਆ, ਮਾਤਾ ਜੀ ਖੜੇ ਆ, ਇਹਨਾਂ ਨੂੰ ਪੁੱਛ ਲਵੋ ਵੀ ਪਹਿਲੇ ਦਿਨ ਤੋਂ ਡੱਲੇਵਾਲ ਸਾਹਿਬ ਨੇ ਸਾਡੀ ਡਿਊਟੀ ਲਾਈ, ਪੁੱਛ ਲਓ ਇੱਕ ਮਿੰਟ ਵੀ ਇਹਨਾਂ ਤੋਂ ਪਾਸੇ ਹੋਏ ਹੋਏ ਜੀ। ਕੋਈ ਵੀ ਗੱਲਬਾਤ, ਕੋਈ ਵੀ ਮੀਡੀਆ ਵਾਲਾ ਵੀਰ ਇਹਨਾਂ ਦੀ ਇੰਟਰਵਿਊ ਕਰਨ ਆਉਂਦਾ, ਇਹ ਕਾਲ ਕਰਕੇ ਪੁੱਛਦੇ ਆ। ਡੱਲੇਵਾਲ ਸਾਹਿਬ ਨੂੰ ਇਹੀ ਡਿਊਟੀ ਲਾਈ ਗਈ ਸੀ ਵੀ ਇਸ ਪਰਿਵਾਰ ਦਾ ਜਿਹੜਾ ਅਕਾਊਂਟ ਨੰਬਰ ਹੈ, ਸਿੱਧਾ ਮਾਤਾ ਜੀ ਦਾ ਅਕਾਊਂਟ ਨੰਬਰ ਜਾਂ ਗੁਰਜੰਟ ਸਿੰਘ ਦੀ ਪਤਨੀ ਦਾ ਅਕਾਊਂਟ ਨੰਬਰ, ਇਹਨਾਂ ਦਾ ਹੀ ਮੋਬਾਈਲ ਨੰਬਰ ਅਸੀਂ ਜਿੰਨਾ ਵੀ ਸੋਸ਼ਲ ਮੀਡੀਆ ਤੇ ਮੀਡੀਆ ਥਰੂ ਜਾਂ ਪੇਜਾਂ ਤੇ ਦਿੱਤਾ, ਇਹਨਾਂ ਦੇ ਦਿੱਤਾ ਕਿ ਜੋ ਕੋਈ ਹੈਲਪ ਕਰੇ ਸਿੱਧੀ ਕਰੇ। ਕਈ ਵਾਰੀ ਹੁੰਦਾ ਕਿ ਪਰਿਵਾਰ ਕੋਲੋਂ ਜਿਹੜਾ ਅਕਾਊਂਟ ਨੰਬਰ ਲਿਆ ਜਾਂਦਾ, ਮੋਬਾਈਲ ਨੰਬਰ ਆਪਦਾ ਬੋਲ ਕੇ ਕੋਈ ਸ਼ਰਾਰਤੀ ਅਨਸਰ ਆਪਦਾ ਬੈਨੀਫਿਟ ਲੈਂਦੇ ਆ। ਇਹਨਾਂ ਨਾਲ ਖੜ੍ਹੇ ਹਾਂ ਤਾਂ ਖੜ੍ਹਦੇ ਰਵਾਂਗੇ, ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਹੈਲਪ ਦੀ ਗੱਲ ਨਹੀਂ, ਅਸੀਂ ਤੁਹਾਨੂੰ ਕਿਹਾ ਵੀ ਗੁਰਜੰਟ ਸਿੰਘ ਦੀ ਕਮੀ ਪੂਰੀ ਨਹੀਂ ਕਰ ਸਕਦੇ ਜੀ, ਪਰ ਵਿਸ਼ਵਾਸ ਦਿਵਾਉਂਦੇ ਆ
ਇੱਕ ਘਰ ਦਾ ਮੈਂਬਰ ਚਲਾ ਜਾਣਾ, ਦੂਜੇ ਪਾਸੇ ਪੈਸੇ ਲੱਗ ਜਾਣੇ, ਪਰਿਵਾਰ ਕੋਲੇ ਇੰਨੇ ਜਾਣੀ ਕਿ ਪੂੰਜੀ ਵੀ ਨਹੀਂ, ਸਿਰਫ 2 ਏਕੜ ਦਾ ਜਾਣੀ ਕਿ ਮਾਲਕ ਦੱਸਿਆ ਜਾ ਰਿਹਾ ਗੁਰਜੰਟ ਸਿੰਘ।
ਹਾਂਜੀ, ਨਹੀਂ, 2 ਏਕੜ ਚੋਂ ਵੀ ਅੱਧਾ ਕਿੱਲਾ ਵੇਚੀ ਆ ਜੀ, ਜਦੋਂ ਬਾਪ ਜੀ ਇਹਨਾਂ ਦੇ ਬਹੁਤ ਬਿਮਾਰ ਸੀਗੇ, ਉਹਨਾਂ ਦੇ ਇਲਾਜ ਤੇ ਲੱਗੇ ਆ। ਪਰਿਵਾਰ ਬਹੁਤ ਗਰੀਬ ਹੈ, ਕਰਜ਼ਾ ਵੀ ਹੈ। ਅਸੀਂ ਜਥੇਬੰਦੀ ਵੱਲੋਂ ਪਰਿਵਾਰ ਦੀ ਨੌਕਰੀ ਦੀ ਮੰਗ, ਜਿਹੜਾ ਗੁਰਜੰਟ ਸਿੰਘ ਦੇ ਉੱਪਰ ਕਰਜ਼ਾ ਹੈ ਤੇ ਨਾਲੇ ਜਿਹੜਾ ਜਿੱਦਾਂ ਸ਼ੁਭਕਰਨ ਨੂੰ 1 ਕਰੋੜ ਦੀ ਮਦਦ ਕਹੀ ਗਈ, ਇੱਕ ਨੌਕਰੀ, ਇਦਾਂ ਹੀ ਅਸੀਂ ਕਹਿੰਦੇ ਹਾਂ ਗੁਰਜੰਟ ਸਿੰਘ ਦੇ ਪਰਿਵਾਰ ਨੂੰ ਵੀ, ਸਰਕਾਰ ਨਾਲ ਵੀ ਜੇ ਸਰਕਾਰ ਨੇ ਵਾਅਦਾ ਪੂਰਾ ਨਾ ਕੀਤਾ ਤੇ ਅਸੀਂ ਸਰਕਾਰ ਦੇ ਖਿਲਾਫ ਵੀ ਸੰਘਰਸ਼ ਜ਼ਰੂਰ ਇਸ ਪਰਿਵਾਰ ਦੇ ਹੱਕ 'ਚ ਲੜਾਂਗੇ।
ਜੇ ਗੁਰਜੰਟ ਸਿੰਘ ਬਿਮਾਰ ਹੁੰਦਾ ਤੇ ਜਿਹੜੇ ਇਹਦੇ ਤੇ ਹੁਣ ਤੱਕ ਪੈਸੇ ਲੱਗੇ ਆ, ਪਰਿਵਾਰ ਨੇ ਲਾਏ ਆ ਜਾਂ ਜਥੇਬੰਦੀ ਨੇ ਲਾਏ ਆ?
ਨਹੀਂ, ਦੇਖੋ ਜੀ, ਗੁਰਜੰਟ ਸਿੰਘ ਬਿਮਾਰ ਹੀ ਨਹੀਂ, ਮੌਕੇ ਤੇ ਔਨ the spot death ਹੋ ਗਈ ਜੀ।
ਅੱਛਾ, ਮੌਕੇ ਤੇ।
ਜਦੋਂ ਪਿੱਛੋਂ ਟਰੱਕ ਵਾਲੇ ਨੇ ਟੱਕਰ ਮਾਰੀ, ਮੈਂ ਉੱਥੇ ਮੌਕੇ ਤੇ ਪਹੁੰਚਾ। ਮੇਰੀ ਡਿਊਟੀ ਸ਼ੰਭੂ ਬਾਰਡਰ ਤੇ ਸੀਗੀ, ਪ੍ਰਧਾਨ ਸਾਹਿਬ ਨੇ ਫੋਨ ਕੀਤਾ, ਜਾ ਕੇ ਉੱਥੇ ਅਸੀਂ ਪਹੁੰਚੇ ਗੱਡੀ ਲੈ ਕੇ। ਜਦੋਂ ਪਿੱਛੋਂ ਟੱਕਰ ਮਾਰੀ ਹੈ, ਗੁਰਜੰਟ ਸਿੰਘ ਟਰੈਕਟਰ ਤੇ ਟਰਾਲੀ ਦੇ ਸੰਨ 'ਚ ਡਿੱਗਿਆ ਜੀ। ਜਦੋਂ ਨੈਸ਼ਨਲ ਹਾਈਵੇ ਤੁਹਾਨੂੰ ਪਤਾ ਸਰਹੰਦ ਰੋਡ ਹੈ, ਉੱਪਰ ਉਚਾਈ ਜ਼ਿਆਦੀ ਹੈ, ਜਦੋਂ ਟਰੈਕਟਰ ਨੀਚੇ ਨੂੰ ਗਿਆ ਆ, ਟਰਾਲੀ ਦੀ ਜਿਹੜੀ ਗੁੱਠ ਹੈ ਉਹ ਇਹਨਾਂ ਦੇ ਪੇਟ 'ਚ ਲੱਗੀ ਹੈ ਤੇ ਮੌਕੇ ਤੇ ਔਨ the spot death ਹੋ ਗਈ ਹੈ।
ਇਹ ਵੀ ਇੱਕ ਜੰਗ ਲੜਨ ਗਏ ਸੀ, ਇਹਨੂੰ ਸ਼ਹੀਦ ਹੀ ਇਹ ਵੀ ਹੈ ਸਾਡਾ।
ਨਹੀਂ ਜੀ, ਸ਼ਹੀਦ ਹੈ ਜੀ। ਮੈਂ ਇਹੀ ਗੱਲ ਤੁਹਾਡੇ ਚੈਨਲ ਥਰੂ ਕਰਨੀ ਚਾਹੁੰਦਾ, ਚਾਹੇ ਤੁਸੀਂ ਵੀਡੀਓ ਦੇਖੀ ਹੋਵੇ, ਮੇਰੇ ਇਹੀ ਖੱਟਾ ਦਮਾਲਾ ਬੰਨਿਆ ਸੀ ਖਨੌਰੀ ਬਾਰਡਰ ਤੇ 14 ਤਰੀਕ ਨੂੰ 52 ਛਰੇ ਲੱਗੇ ਆ ਮੇਰੀ ਪਿੱਠ ਤੇ, ਦੁਨਾਲੀ ਦਾ ਕੱਚਾ ਰੌਂਡ ਮਾਰਿਆ ਸੀਗਾ ਉਹਨਾਂ ਨੇ। ਉਸ ਸਮੇਂ ਮੇਰੇ ਵੀ ਮਨ ਚ ਆਈ ਸੀ, ਮੈਂ ਪਿੰਡ ਇਹੀ ਕਹਿ ਕੇ ਗਿਆ ਆਇਆ ਸੀ ਕਿ 5 ਮਰਲੇ ਜ਼ਮੀਨ ਗੁਰਦੁਆਰਾ ਸਾਹਿਬ ਦੇ ਨਾਲ ਛੱਡ ਦਿਆ ਜੇ, ਜੇ ਸ਼ਹੀਦੀ ਪਾਣੀ ਪਈ ਪਾਵਾਂਗੇ, ਪਰ ਆਪਦੇ ਹੱਕਾਂ ਲਈ ਲੜਾਂਗੇ। ਉਸ ਸਮੇਂ ਮਨ ਚ ਆਈ ਸੀ ਵੀ ਜੱਸਾ ਸਿਆਂ ਸ਼ਹੀਦੀ ਹੁਣ ਪੈ ਗਈ ਆ, ਸਮਾਂ ਆ ਗਿਆ। ਪਰ ਚਲੋ ਪ੍ਰਮਾਤਮਾ ਨੇ ਜਿਹੜੀ ਉਮਰ ਬਖਸ਼ੀ ਹੈ ਤੇ ਉਹ ਪ੍ਰਮਾਤਮਾ ਨੇ, ਚਲੋ ਅਸੀਂ ਵੀ ਕਹਿੰਦੇ ਆ ਵੀ ਗੁਰਜੰਟ ਵੀਰ ਨੂੰ ਪ੍ਰਮਾਤਮਾ ਉਮਰ ਬਖਸ਼ਦਾ।
ਸ਼ਹੀਦਾਂ ਨਾਲ ਵੀ ਕਿਤੇ ਮਤੇਰਮਾਂ ਵਾਲਾ ਸਲੂਕ ਹੁੰਦਾ ਹੈ, ਵਿਤਕਰਾ ਹੁੰਦਾ ਜਾ ਰਿਹਾ, ਜਿਵੇਂ ਦੇਖ ਰਹੇ ਹੋ ਤੁਸੀਂ, ਇਹ ਕਿੰਨੇ ਸ਼ਹੀਦ ਹੋਏ ਆ ਤੁਸੀਂ?
ਦੇਖੋ ਜੀ, ਸ਼ਹੀਦਾਂ ਨਾਲ ਜਥੇਬੰਦੀਆਂ ਤਾਂ ਨਹੀਂ ਕਰਦੀਆਂ, ਪਰ ਲੋਕਾਂ ਦਾ ਕਹਿਣਾ, ਕਈ ਪਿਛਲੇ ਅੰਦੋਲਨ 'ਚ ਇਹ ਗੱਲ ਕਹਿੰਦੇ ਸੀਗੇ ਕਿ ਜਿਹੜੇ ਇੱਥੇ ਦਰੀਆਂ ਤੇ ਬੈਠੇ ਸੀ ਮਰ ਜਾਂਦੇ, ਉਹਨਾਂ ਨੂੰ ਸ਼ਹੀਦ ਕਿੱਦਾਂ ਕਹਿ ਲਈਏ। ਦੇਖੋ ਜੀ, ਜੇਕਰ ਦਿੱਲੀ ਅੰਦੋਲਨ ਦੂਸਰਾ ਨਾ ਚੱਲਦਾ, ਗੁਰਜੰਟ ਵੀਰ ਘਰੋਂ ਨਾ ਜਾਂਦਾ, ਤੇ ਮਤਲਬ ਕਿ ਕਿੱਦਾਂ ਸ਼ਹੀਦ ਹੁੰਦਾ? ਅਸੀਂ ਉਹਨੂੰ ਸ਼ਹੀਦ ਕਹਾਂਗੇ। ਜਿਵੇਂ ਵੀਰ ਸ਼ੁਭਕਰਨ ਨੂੰ ਸ਼ਹੀਦ ਦਾ ਦਰਜਾ ਦਿੱਤਾ, ਇਦਾਂ ਹੀ ਅਸੀਂ ਕਹਿੰਦੇ ਆ ਵੀ ਸਰਕਾਰ ਗੁਰਜੰਟ ਸਿੰਘ ਵੀਰ ਨੂੰ ਸ਼ਹੀਦ ਦਾ ਦਰਜਾ ਦੇਵੇ, ਪਰ ਜਥੇਬੰਦੀਆਂ ਸੰਯੁਕਤ ਮੋਰਚੇ ਨੇ ਸ਼ਹੀਦੀ ਦਾ ਦਰਜਾ ਜਿਹੜਾ ਉਹ ਪ੍ਰਵਾਨ ਕਰ ਦਿੱਤਾ।
ਨਹੀਂ, ਜਥੇਬੰਦੀ ਨੇ ਇਹਦੀ ਖਾਤਰ ਫਿਰ ਧਰਨਾ ਨਹੀਂ ਲਾਇਆ ਵੀ ਸ਼ਹੀਦ ਦਾ ਦਰਜਾ ਦਿਓ ਇਹਨਾਂ ਨੂੰ ਤੁਸੀਂ? ਜੇ ਸ਼ੁਭਕਰਨ ਨੂੰ ਦਰਜਾ ਦਿੱਤਾ ਜਾਂਦਾ, ਇਹਦੀ ਖਾਤਰ ਧਰਨਾ ਕਿਉਂ ਨਹੀਂ ਲਾਇਆ ਜਥੇਬੰਦੀ ਨੇ? ਇਹਦਾ ਪੋਸਟਮਾਰਟਮ ਕਿਉਂ ਕਰਾਇਆ ਫਿਰ ਉਦੋਂ?
ਦੇਖੋ ਜੀ, ਇਹ ਜਿਹੜਾ ਉਸ ਸਮੇਂ ਜੋ ਹਾਲਾਤ ਸੀ, ਜੋ ਕੰਡੀਸ਼ਨ ਸੀਗਾ, ਸਾਰਾ ਜੋ ਵੀ ਸੋਸ਼ਲ ਮੀਡੀਆ ਆ, ਸਾਰੀਆਂ ਜਿਹੜੀਆਂ ਜਥੇਬੰਦੀਆਂ ਸੀ, ਪੂਰੇ ਇੰਡੀਆ ਦੀ, ਆਪਣੀ ਪੰਜਾਬ ਦੀ ਗੌਰਮੈਂਟ ਦੀ ਨਿਗਾਹ ਸਾਰੀ ਸ਼ੁਭਕਰਨ ਤੇ ਸੀ। ਤੁਹਾਨੂੰ ਵੀ ਪਤਾ ਆ, ਇਹ ਕਿਤੇ ਨਾ ਕਿਤੇ ਇੱਕ ਨਾ ਇਹ ਜਿਹੜੀ ਆ ਗੁਰਜੰਟ ਸਿੰਘ ਦੀ ਖਬਰ ਹੈ, ਇਹ ਅੱਗੇ ਨਹੀਂ ਆਈ ਜੀ। ਤੁਹਾਨੂੰ ਵੀ ਪਤਾ, ਤੁਹਾਨੂੰ ਇੱਥੇ ਆਣ ਕੇ ਮੇਰੇ ਹਿਸਾਬ ਨਾਲ ਪਤਾ ਲੱਗਿਆ ਹੋਣਾ।
ਹਾਂ, ਸਹੀ ਹੈ।
ਗੱਲ ਤਾਂ ਫਿਰ ਉੱਥੇ ਆ ਗਈ ਨਾ। ਦੇਖੋ ਜੀ, ਜਿਹੜੀ ਚੀਜ਼ ਜ਼ਿਆਦਾ ਪ੍ਰਮੋਟ ਹੁੰਦੀ, ਲੋਕ ਉਹਦੇ ਨਾਲ ਜੁੜਦੇ ਆ। ਜਿੱਦਾਂ ਹੁਣ ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਕਲਾਕਾਰਾਂ ਦੀ ਗੱਲ ਕਰਦਾ ਵੀਰਾਂ ਦੀ। ਜਦੋਂ ਤਾਂ ਆਪਣੇ ਪਿਛਲੇ ਅੰਦੋਲਨ 'ਚ ਕਿੰਨਾ ਇਕੱਠ ਸੀ, ਕਿੰਨੇ ਕਲਾਕਾਰ ਪਹੁੰਚੇ, ਕਹਿੰਦੇ ਕਹਾਉਂਦੇ ਨਾਮ ਵੀ ਕਲਾਕਾਰ, ਪਰ ਹੁਣ ਇੱਕ ਦੋ ਕਲਾਕਾਰਾਂ ਨੂੰ ਛੱਡ ਕੇ ਕੋਈ ਕਲਾਕਾਰ ਨਹੀਂ ਪਹੁੰਚਿਆ। ਕਿਉਂ? ਕਿਉਂਕਿ ਉੱਥੇ ਉਹਨਾਂ ਨੂੰ ਇਹੀ ਪਤਾ ਵੀ ਅੱਗੇ ਵਰਗੀ ਗੱਲ ਨਹੀਂ, ਇੱਥੇ ਇਕੱਠ ਨਹੀਂ, ਹਰੇਕ ਬੰਦਾ ਪਬਲਿਸਿਟੀ ਭਾਲਦਾ ਹੈ। ਉਹ ਪਬਲਿਸਿਟੀ ਜਿੱਦਾਂ ਕਲਾਕਾਰਾਂ ਨੂੰ ਨਹੀਂ ਮਿਲ ਰਹੀ, ਜਦੋਂ ਨੇ ਅੱਗੇ ਤਰ੍ਹਾਂ ਇਕੱਠ ਹੋ ਗਿਆ, ਦੇਖ ਲੈਣਾ ਕਲਾਕਾਰ ਕਿੱਦਾਂ ਭੱਜਦੇ। ਇਸੇ ਤਰ੍ਹਾਂ ਵੀਰ ਮੇਰਿਓ, ਇਹ ਖਬਰ ਮੈਂ ਤੁਹਾਡੇ ਚੈਨਲ ਰਾਹੀਂ ਵੀ ਅਪੀਲ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਪਰਿਵਾਰ ਨੂੰ ਇਨਸਾਫ ਮਿਲ ਸਕੇ। ਇਹ ਇਕੱਲਾ ਡੱਲੇਵਾਲ ਸਾਹਿਬ ਦੀ ਜਥੇਬੰਦੀ ਦਾ ਅਧਿਕਾਰ ਨਹੀਂ, ਹਰੇਕ ਉਸ ਇਨਸਾਨ ਦਾ ਹੈ ਜਿਹਦੇ ਕੋਲ ਜ਼ਮੀਨ ਹੈ, ਜਿਹੜਾ ਕਿਸਾਨੀ ਨਾਲ ਜੁੜਿਆ ਜਾਂ ਨਹੀਂ ਵੀ ਜੁੜਿਆ, ਉਹ ਇਸ ਪਰਿਵਾਰ ਨਾਲ ਖੜੇ, ਇਸ ਪਰਿਵਾਰ ਦੀ ਮਦਦ ਕਰੇ। ਕਰਾਂਗੇ, ਸ਼ਹੀਦ ਦੇ ਦਰਜੇ ਦੀ ਵੀ ਗੱਲ ਕਰਾਂਗੇ। ਪਹਿਲੇ ਦਿਨ ਅਸੀਂ ਡੀਸੀ ਸਾਹਿਬ ਨੂੰ ਜੋ ਆਪਦੀਆਂ ਮੰਗਾਂ ਲਿਖ ਕੇ ਦਿੱਤੀਆਂ ਨੇ, ਉਹਦੇ 'ਚ ਇਹ ਵੀ ਮੰਗ ਲਿਖੀ ਸੀ ਵੀ ਸ਼ੁਭਕਰਨ ਦੀ ਤਰ੍ਹਾਂ ਗੁਰਜੰਟ ਸਿੰਘ ਨੂੰ ਵੀ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਇਹ ਤਾਂ ਦਿੱਤਾ ਗਿਆ ਕਿਉਂਕਿ ਪਿਛਲੀ ਵਾਰੀ 750 ਕਿਸਾਨ ਸ਼ਹੀਦ ਹੋਇਆ ਸੀ।
ਕਿਉਂ ਨਹੀਂ ਉਹਨਾਂ ਨੂੰ ਸ਼ਹੀਦ ਦਾ ਦਰਜਾ ਸਰਕਾਰ ਵੱਲੋਂ ਦਿੱਤਾ ਗਿਆ? ਕਿਉਂਕਿ ਉਹ ਹਾਈਲਾਈਟਸ ਇੰਨੀਆਂ ਨਿਊਜ਼ ਨਹੀਂ ਸੀ ਹੋਈ। ਜਿਹੜੀ ਸ਼ੁਭਕਰਨ ਵਾਲੀ ਹੈ, ਸ਼ਰੇਆਮ ਗੋਲੀ ਮਾਰ ਦਿੱਤੀ ਗਈ। ਜਦੋਂ ਮੇਰੇ ਵੱਜੀ ਆ, ਜੇ ਮੈਂ ਨੇੜੇ ਹੁੰਦਾ, ਹੋ ਸਕਦਾ ਅੱਜ ਦੇ ਦਿਨ ਮੇਰਾ ਵੀ ਇੱਥੇ ਅੰਤਮ ਅਰਦਾਸ ਹੁੰਦੀ ਪਈ ਹੁੰਦੀ। ਜਦੋਂ ਗਏ ਹੀ ਚਲਿਆ ਸਿਰਾਂ ਤੇ ਕਫਨ ਬੰਨ੍ਹ ਕੇ, ਬਾਈ ਦੀਪ ਸਿੱਧੂ ਕਹਿੰਦਾ ਸੀ ਸਾਡੀ ਹੋਂਦ ਦੀ ਲੜਾਈ ਹੈ, ਸਾਡੀ ਇੱਜ਼ਤ ਤੇ ਅਣਖ ਦੀ ਲੜਾਈ ਹੈ। ਜਦੋਂ ਇੱਜ਼ਤ ਤੇ ਅਣਖ ਬੰਦੇ ਕੋਲ ਹੁੰਦੀ ਹੈ ਤੇ ਸਭ ਕੁਝ ਹੁੰਦਾ, ਜਦੋਂ ਨਹੀਂ ਹੁੰਦੀ ਫਿਰ ਇਹ ਜ਼ਮੀਨਾਂ ਜਾਂ ਪੈਸਾ ਇਹ ਉਹਦੇ ਅੱਗੇ ਕੁਝ ਵੀ ਨਹੀਂ ਹੁੰਦਾ।
ਜਿਹੜਾ 6 ਲੱਖ ਦਾ ਜਾਣੀ ਕਿ ਇੱਕ ਪਰਿਵਾਰ ਨੂੰ ਮਦਦ ਕੀਤੀ ਜਾਂਦੀ ਹੈ ਪੰਜਾਬ ਗਵਰਨਮੈਂਟ ਵੱਲੋਂ, ਕੀ ਉਹ ਵੀ ਮਦਦ ਹੋਈ ਪਰਿਵਾਰ ਦੀ, ਨਹੀਂ ਹੋਈ ਤੱਕ?
ਹਾਂਜੀ ਜੀ, ਉਹ ਆਪਣੇ ਲੋਕਲ ਐਮਐਲਏ ਨੇ ਨਰੇਸ਼ ਕਟਾਰੀਆ ਜੀ ਆਮ ਆਦਮੀ ਪਾਰਟੀ ਤੋਂ, ਉਹਨਾਂ ਨੇ ਬਕਾਇਦਾ ਤਹਿਸੀਲਦਾਰ ਸਾਹਿਬ ਤੋਂ ਜੋ ਵੀ ਲਿਖਤ ਪੜਤ ਕਰਕੇ ਐਸਡੀਐਮ ਸਾਹਿਬ ਵੀ ਆਏ ਸੀਗੇ, ਉਹ 5 ਲੱਖ ਦਾ ਉਹਨਾਂ ਨੇ ਵਿਸ਼ਵਾਸ ਦਵਾਇਆ, ਭੋਗ ਵਾਲੇ ਦਿਨ ਬਕਾਇਦਾ ਚੈੱਕ ਜਿਹੜਾ ਦਿੱਤਾ ਜਾਊਗਾ। ਤੇ ਸਰਕਾਰੀ ਨੌਕਰੀ ਵੈਸੇ ਉਹ ਕਹਿ ਰਹੇ ਆ, ਜਿਹੜੀ ਗੁਰਜੰਟ ਸਿੰਘ ਦੀ ਜਿਹੜੀ ਵਾਈਫ ਹੈ ਉਹ ਥੋੜ੍ਹੀ ਜਿਹੀ ਘੱਟ ਪੜ੍ਹੀ ਹੈ। ਅਸੀਂ ਇਹ ਉਮੀਦ ਕਰਦੇ ਹਾਂ ਕਿ ਗੁਰਜੰਟ ਸਿੰਘ ਦੀ ਜੇ ਪਹਿਲ ਦੇ ਆਧਾਰ 'ਤੇ ਉਹਦੀ ਪਤਨੀ ਨੂੰ ਨੌਕਰੀ ਦਿੱਤੀ ਜਾਵੇ, ਜੇ ਨਾ ਮਿਲੀ ਤਾਂ ਬੇਟੀ ਨੂੰ, ਜੇ ਪੜ੍ਹਾਈ ਦੇ ਆਧਾਰ 'ਤੇ ਦੇਖਣਾ ਹੈ ਤੇ ਬੇਟੀ ਨੂੰ ਜ਼ਰੂਰ ਨੌਕਰੀ ਦਿੱਤੀ ਜਾਵੇ। ਚਾਹੇ ਸਰਕਾਰ ਆਮ ਆਦਮੀ ਪਾਰਟੀ ਰਹੇ ਨਾ ਰਹੇ, ਜੇ ਨੌਕਰੀ ਨਾ ਮਿਲੀ ਅਸੀਂ ਇਹਨਾਂ ਲਈ ਸੰਘਰਸ਼ ਜ਼ਰੂਰ ਲੜਾਂਗੇ, ਸੜਕਾਂ 'ਤੇ ਵੀ ਆਉਣਾ ਪਿਆ ਜ਼ਰੂਰ ਆਵਾਂਗੇ।
ਕੈਮਰਾ ਮੈਨੂੰ ਕਹਿਣਾ ਦਿਖਾ ਦੇ ਇਹ ਗੁੱਡੀ ਜੋ ਗੁਰਜੰਟ ਸਿੰਘ ਸਾਡਾ ਵੀਰ ਸ਼ੰਭੂ ਬਾਰਡਰ ਤੇ ਜਾਣੀ ਕਿ ਕਿਸਾਨੀ ਮੋਰਚੇ ਦੇ ਵਿੱਚ ਗਿਆ ਸੀ, ਜਦੋਂ ਟਰੈਕਟਰ ਲੈ ਕੇ ਜਾ ਰਹੀ ਸੀ ਤੇ ਉਧਰੋਂ ਇੱਕ ਟਿੱਪਰ ਦੇ ਵਿੱਚ ਵੱਜਦਾ ਤੇ ਟਿੱਪਰ ਦੇ ਵਿੱਚ ਵੱਜ ਕੇ ਉੱਥੇ ਗੁਰਜੰਟ ਸਿੰਘ ਦੀ ਮੌਤ ਹੋ ਜਾਂਦੀ ਹੈ। ਉਹ ਗੁਰਜੰਟ ਸਿੰਘ ਵੀ ਉਸ ਜਾਣੀ ਕਿ ਅੰਦੋਲਨ ਦਾ ਇੱਕ ਸ਼ਹੀਦ ਹੈ, ਜਿਵੇਂ ਸਾਡਾ ਸ਼ੁਭਕਰਨਵੀਰ ਸਿੰਘ ਸ਼ਹੀਦ ਹੈ। ਪਰ ਇਸ ਪਰਿਵਾਰ ਦੀ ਵੀ ਮਦਦ ਕਰਨੀ ਚਾਹੀਦੀ ਹੈ, ਜਥੇਬੰਦੀਆਂ ਨੂੰ ਬਾਂਹ ਫੜਨੀ ਚਾਹੀਦੀ ਹੈ, ਸਰਕਾਰ ਨੂੰ ਜਾਣੀ ਕਿ ਦਬਾਅ ਬਣਾਉਣਾ ਚਾਹੀਦਾ ਸਰਕਾਰ ਤੇ, ਜਾਣੀ ਕਿ ਇਸ ਬੱਚੀ ਦੀ ਵੀ ਜਾਣੀ ਕਿ ਨੌਕਰੀ ਦਵਾਈ ਜਾਵੇ, ਜਿਵੇਂ ਕਿ ਸਾਡੀ ਭੈਣ ਨੂੰ ਸ਼ੁਭਕਰਨ ਦੀ ਭੈਣ ਨੂੰ ਨੌਕਰੀ ਦਵਾਈ ਗਈ ਹੈ, ਸ਼ੁਭਕਰਨ ਪਰਿਵਾਰ ਨੂੰ ਜਿਵੇਂ ਸ਼ਹੀਦ ਦਾ ਦਰਜਾ ਦਵਾਇਆ ਗਿਆ, ਇਸ ਪਰਿਵਾਰ ਨੂੰ ਵੀ ਜਾਣੀ ਕਿ ਸ਼ਹੀਦ ਦਾ ਦਰਜਾ ਦਵਾਇਆ ਜਾਵੇ, ਗੁਰਜੰਟ ਸਿੰਘ ਨੂੰ ਦਵਾਇਆ ਜਾਵੇ। ਇਸ ਪਰਿਵਾਰ ਸੋਸ਼ਲ ਮੀਡੀਆ ਤੇ ਨਹੀਂ ਆਇਆ, ਇਸੇ ਕਰਕੇ ਜਾਣੀ ਕਿ ਇਹ ਪਰਿਵਾਰ ਮਦਦ ਵੱਲੋਂ ਰਹਿ ਗਿਆ। ਇਹ ਵੀਰ ਅੱਜ ਸ਼ੁਭਕਰਨ ਦੇ ਜਾਣੀ ਕਿ ਭੋਗ ਤੇ ਪਹੁੰਚੇ ਸੀ। ਡੱਲੇਵਾਲ ਸਾਹਿਬ ਨੇ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਮੋਢੇ ਦੇ ਨਾਲ ਮੋਢਾ ਲਾ ਕੇ ਜਥੇਬੰਦੀ ਖੜੀ ਆ, ਜਦੋਂ ਵੀ ਤੁਹਾਨੂੰ ਕਿਸੇ ਵੀ ਕਿਸਮ ਦੀ ਲੋੜ ਪੈਂਦੀ ਆ ਸਾਨੂੰ ਦੱਸੋ, ਫੋਨ ਕਰੋ, ਜਥੇਬੰਦੀ ਤੁਹਾਡੇ ਨਾਲ ਆ। ਹਾਂਜੀ, ਕੀ ਕਹਿੰਦੇ ਸੀ ਤੁਸੀਂ?
ਇਹ ਟਰੈਕਟਰ ਚਲਾਉਂਦੇ ਸੀਗੇ ਜਦ ਡੈਥ ਹੋਈ।
ਮੈਂ ਚਲਾ ਰਿਹਾ ਸੀ ਟਰੈਕਟਰ।
ਜੀ, ਕਿਸ ਤਰ੍ਹਾਂ ਦਾ ਮਾਹੌਲ ਸੀ ਉਸ ਟਾਈਮ?
ਹਾਂਜੀ, ਮੈਂ ਉਸ ਤਰ੍ਹਾਂ ਹੀ ਸਵੇਰ 5:30 ਦਾ ਟਾਈਮ ਸੀਗਾ ਜੀ। ਅਸੀਂ ਸੜਕ 'ਤੇ ਤੁਰੇ ਜਾਂਦੇ ਸੀਗੇ ਸ਼ੰਭੂ ਬਾਰਡਰ ਨੂੰ, 7-8 ਕਿਲੋਮੀਟਰ ਰਹਿ ਗਿਆ ਸੀ ਸ਼ੰਭੂ ਬਾਰਡਰ ਜੀ।
ਜੀ
ਅਤੇ ਜੀ ਜਾਂਦੇ ਪਏ ਪਿੱਛੋਂ ਟਿੱਪਰ ਆਇਆ ਜੀ, ਕੰਟੇਨਰ, ਉਹਨੇ ਜੀ ਪਿੱਛੋਂ ਸਿੱਧੀ ਟੱਕਰ ਮਾਰੀ ਆ ਜੀ।
ਜੀ, ਅੱਛਾ
ਹਾਂ, ਸਿੱਧੀ ਪਿੱਛੋਂ ਆ ਕੇ ਤੁਰੇ ਜਾਂਦੇ ਟਰੈਕਟਰ ਦੇ ਪਿੱਛੇ ਆਪਦਾ ਟਿੱਪਰ ਲਾ ਲਿਆ ਜੀ।
ਜੀ
ਹਾਂਜੀ, ਉਹ ਤੋਂ ਬਾਅਦ ਕੰਟਰੋਲ ਨਹੀਂ ਹੋਇਆ ਟਰੈਕਟਰ ਦੀ, ਥੱਲੇ ਜਾ ਕੇ ਡਿੱਗ ਪਿਆ। ਇਹ ਮੇਰੇ ਨਾਲ ਬੈਠਾ ਜੀ, ਇਹਦੇ ਡਿੱਗਣ ਨਾਲ ਇਹਦੀ ਡੈਥ ਹੋ ਗਈ।
ਜੀ।
ਹਾਂਜੀ।
ਤੁਸੀਂ ਗਏ ਦੂਜੀ ਵਾਰ ਫਿਰ ਗਏ ਉਦੋਂ ਬਾਅਦ ਜਦੋਂ ਗੁਰਜੰਟ ਸਿੰਘ ਦੀ ਮੌਤ ਹੁੰਦੀ ਹੈ ਅੰਦੋਲਨ ਦੇ ਵਿੱਚ, ਤੁਸੀਂ ਗਏ ਉੱਥੇ ਦਿੱਲੀ ਤੇ ਨਹੀਂ ਗਏ?
ਹਾਂਜੀ, ਗਏ ਸੀਗੇ ਅਸੀਂ।
ਇੱਕ ਦਿਨ ਜਾ ਕੇ ਆਏ ਆ ਜੀ ਉੱਥੇ, ਉਸ ਤੋਂ ਬਾਅਦ ਚ ਜਦੋਂ
ਪਿੰਡ ਦੇ ਵਿੱਚ ਇਦਾਂ ਤਾਂ ਨਹੀਂ ਹੋ ਰਿਹਾ ਵੀ ਕਾਕਾ ਤੂੰ ਨਹੀਂ ਜਾਣਾ, ਅੱਗੇ ਗੁਰਜੰਟ ਸਿੰਘ ਦੀ ਮੌਤ ਹੋ ਗਈ, ਜੇ ਹੁਣ ਤੂੰ ਜਾਏਂਗਾ ਸ਼ਾਇਦ ਤੇਰੀ ਵੀ ਮੌਤ ਹੋ ਸਕਦੀ ਆ? ਇਹੋ ਜਿਹਾ ਮਾਹੌਲ ਤਾਂ ਨਹੀਂ, ਸਹਿਮ ਦਾ ਮਾਹੌਲ ਤਾਂ ਨਹੀਂ ਬਣਿਆ ਹੋਇਆ ਪਿੰਡ ਦੇ ਵਿੱਚ?
ਸਹਿਮ ਦਾ ਮਾਹੌਲ ਤਾਂ ਜੀ, ਜਵਾਨ ਮੁੰਡੇ ਦੀ ਡੈਥ ਹੋਈ ਆ ਜੀ, ਬਣ ਹੀ ਜਾਂਦਾ ਇਹ ਪਿੰਡਾਂ ਦੇ ਵਿੱਚ ਹੀ ਬਣਿਆ ਪਿਆ। ਸਾਡੇ ਪਿੰਡ 'ਚ ਤਾਂ ਬਹੁਤ ਜ਼ਿਆਦਾ ਸੋਗ ਦੀ ਲਹਿਰ ਆ ਇਹ, ਵੀ ਮੰਨ ਲਓ ਕੋਈ ਵੀ ਆਉਣ ਨੂੰ ਤਿਆਰ ਨਹੀਂ ਆ, ਪਰ ਆਵਾਂਗੇ ਜ਼ਰੂਰ। ਹੁਣ ਆਪਾਂ ਆਪਦਾ ਬੰਦਾ ਇੱਕ ਸ਼ਹੀਦ ਕਰਾ ਲਿਆ ਤੇ ਹੁਣ ਇਹ ਘਰੇ ਟਿਕ ਕੇ ਨਹੀਂ ਬੈਠਾਂਗੇ, ਹੁਣ ਅੰਦੋਲਨ ਦੇ ਵਿੱਚ ਡਟ ਕੇ ਲੜਾਂਗੇ।
ਗੁਰਜੰਟ ਸਿੰਘ ਦੀ ਉਮਰ ਕਿੰਨੀ ਕੁ ਦੱਸੀ ਜਾ ਰਹੀ ਹੈ?
32 ਸਾਲ ਆ ਜੀ।
32 ਸਾਲ ਕੋਈ ਬਾਹਲੀ ਵੱਡੀ ਉਮਰ ਨਹੀਂ ਦੀ, ਛੋਟੇ ਛੋਟੇ ਬੱਚੇ ਆ ਇਹਨਾਂ ਦੇ, ਜਾਣੀ ਕਿ ਹੁਣ ਪਿੱਛੇ ਇਹਨਾਂ ਦੀ ਇੱਕ ਮਾਂ ਰਹੇਗੀ ਸਹਾਰਾ ਬੱਚਿਆਂ ਲਈ, ਜਿਵੇਂ ਸ਼ੁਭਕਰਨ ਨੂੰ ਜਾਣੀ ਕਿ ਬੱਚਿਆਂ ਨੂੰ ਪਾਲਿਆ, ਉਸੇ ਤਰ੍ਹਾਂ ਹੁਣ ਇੱਕ ਇਹ ਦਾਦੀ ਰਹਿ ਗਈ ਆ, ਇਹੀ ਕਹਿ ਸਕਦੇ ਆਪਾਂ?
ਹਾਂਜੀ, ਇੱਕ ਇਹ ਦਾਦੀ ਆ ਵਿਚਾਰੀ, ਇੱਕ ਇਹਨਾਂ ਦੀ ਮੰਮੀ ਆ ਜਵਾਕਾਂ ਦੀ ਹਾਂਜੀ, ਛੋਟੀ ਉਮਰ ਹੀ ਆ ਜੀ ਉਹ ਸਾਡੀ ਭੈਣ ਦੀ, ਉਹਦੀ ਵੀ ਕੋਈ ਜ਼ਿਆਦਾ ਉਮਰ ਨਹੀਂ ਗੀ ਉਹਦੀ ਹੈਗੀ।
ਜੀ। ਜੀ।
ਤੇ ਜੀ ਹੁਣ ਸਰਕਾਰ ਨੂੰ ਚਾਹੀਦਾ ਇਹਨਾਂ ਬੱਚਿਆਂ ਦਾ ਹੱਥ ਫੜੇ ਵੀ ਇਹਨਾਂ ਨੂੰ ਨੌਕਰੀ ਦਿਵਾਵੇ ਕੋਈ, ਜਿਵੇਂ 1 ਕਰੋੜ ਦਾ ਮੁਆਵਜ਼ਾ ਮੰਨ ਲਓ ਦਿੱਤਾ ਗਿਆ ਸ਼ੁਭਕਰਨ ਨੂੰ, ਇਹਨਾਂ ਨੂੰ ਵੀ 1 ਕਰੋੜ ਦੀ ਮਦਦ ਕੀਤੀ ਜਾਵੇ ਜੀ।
ਜੀ।
ਹਾਂਜੀ,
ਇਹ ਗੱਲ ਬਿਲਕੁਲ ਸਹੀ ਹੈ। ਜੇ ਸ਼ੁਭਕਰਨ ਨੂੰ 1 ਕਰੋੜ ਦਾ ਮੁਆਵਜ਼ਾ ਦਿੱਤਾ ਗਿਆ, ਛੋਟੀ ਭੈਣ ਨੂੰ ਨੌਕਰੀ ਦਿੱਤੀ ਗਈ ਹੈ, ਯਾਦਗਾਰ ਬਣਾਉਣ ਨੂੰ ਜਾਣੀ ਕਿ ਸਰਕਾਰ ਵੱਲੋਂ ਐਲਾਨ ਕੀਤਾ ਗਿਆ, ਤੇ ਇਸ ਸ਼ਹੀਦ ਨੂੰ ਵੀ ਜਾਣੀ ਕਿ ਦੇਣਾ ਚਾਹੀਦਾ, ਕਿਉਂਕਿ ਇਹ ਸ਼ਹੀਦ ਵੀ ਉਸ ਅੰਦੋਲਨ ਦਾ ਇੱਕ ਗਿਆ ਹੋਇਆ ਮੈਂਬਰ ਸੀ, ਜਾਣੀ ਕਿ ਉੱਥੇ ਅੰਦੋਲਨ ਲੜਨ ਗਿਆ ਸੀ। ਜਿਹੜਾ ਜਾਂਦਾ ਉਹ ਚਾਹੇ ਗੋਲੀ ਲੱਗ ਕੇ ਮਰ ਗਿਆ, ਚਾਹੇ ਉਹ ਟਿੱਪਰ ਦੇ ਥੱਲੇ ਆ ਕੇ ਮਰ ਗਿਆ, ਚਾਹੇ ਟਰੈਕਟਰ ਥੱਲੇ ਆ ਕੇ ਮਰ ਗਿਆ, ਗਿਆ ਤਾਂ ਇੱਕ ਅੰਦੋਲਨ ਦੇ ਵਿੱਚ ਸੀ ਨਾ। ਮੌਤ ਕਿਸੇ ਵੀ ਤਰ੍ਹਾਂ ਹੋ ਗਈ, ਜਾਣੀ ਕਿ ਗਿਆ ਤਾਂ ਉੱਥੇ ਸ਼ਹੀਦ ਹੋਇਆ, ਇਹ ਵੀਰ ਗਿਆ ਤਾਂ ਸ਼ਹੀਦ ਹੋਇਆ। ਜਾਣੀ ਕਿ ਇਸ ਪਰਿਵਾਰ ਦੀ ਹਰ ਪੱਖੋਂ ਮਦਦ ਕਰਨੀ ਚਾਹੀਦੀ ਹੈ, ਕਿਸੇ ਵੀ ਤਰ੍ਹਾਂ ਤੁਸੀਂ ਕਰ ਸਕਦੇ ਹੋ। ਸਾਡੇ ਜਾਣੀ ਕਿ ਜਿਹੜੇ ਪੰਜਾਬੀਆਂ ਦੇ ਦਿਲ ਬੜੇ ਹੌਸਲੇ ਹੁੰਦੇ ਆ, ਜਿਵੇਂ ਸ਼ੁਭਕਰਨ ਦੀ ਤੁਸੀਂ ਮਦਦ ਕਰੀ ਹੈ, ਕਿਸੇ ਨੇ 1 ਰੁਪਿਆ ਪਾਇਆ, ਕਿਸੇ ਨੇ 2 ਰੁਪਏ ਪਾਏ, ਕਿਸੇ ਨੇ 10,000 ਪਾਇਆ, ਕਿਸੇ ਨੇ 20,000 ਰੁਪਿਆ ਪਾਇਆ, ਪਰਿਵਾਰ ਨੇ ਜਾਣੀ ਕਿ ਮਦਦ ਕਰੀ ਲੋਕਾਂ ਦੀ, ਲੋਕਾਂ ਨੇ ਕਰੀ ਹੈ। ਇਸੇ ਤਰ੍ਹਾਂ ਇਸ ਪਰਿਵਾਰ ਦੀ ਮਦਦ ਕਰੋ। ਇਹ ਹੀ ਉਹੀ ਪਰਿਵਾਰ ਆ, ਪਰ ਇਹ ਸੋਸ਼ਲ ਮੀਡੀਆ ਤੇ ਆਇਆ ਨਹੀਂ, ਇਸ ਕਰਕੇ ਇਸ ਪਰਿਵਾਰ ਦੀ ਮਦਦ ਨਹੀਂ ਹੋ ਸਕੀ।